ਇੱਕ ਦੋ ਦਿਨ ਪਹਿਲਾਂ ਮੈਨੂੰ ਨਾ ਕਮੈਂਟ ਆਇਆ ਤੇ ਕੋਈ ਕਹਿੰਦਾ ਵੀ ਜੀ ਤੁਹਾਨੂੰ ਨਾ ਅਕਲ ਬਹੁਤ ਹੀ ਥੋੜ੍ਹੀ ਹੈ ਤੇ ਤੁਸੀਂ ਗੁਰਬਾਣੀ ਦੀ ਵਿਆਖਿਆ ਨਾ ਠੀਕ ਤਰ੍ਹਾਂ ਨਹੀਂ ਕਰ ਸਕਦੇ। ਤੇ ਬਿਲਕੁਲ ਜੀ, ਅਕਲ ਤਾਂ ਥੋੜ੍ਹੀ ਹੈ ਹੀ, ਤਾਂ ਹੀ ਗੁਰਬਾਣੀ ਪੜ੍ਹਨ ਦੀ ਕੋਸ਼ਿਸ਼ ਕਰੀਦੀ ਹੈ, ਸਿਰਫ ਕੋਸ਼ਿਸ਼ ਹੈ। ਹੁਣ ਜਿਸ ਤਰ੍ਹਾਂ ਆਹ ਸ਼ਬਦ ਹੈ ਨਾ, ਪ੍ਰਾਣੀ ਤੂੰ ਆਇਆ ਲਾਹਾ ਲੈਣਿ, ਲਗਾ ਕਿਤੁ ਕੁਫੱਕੜੇ, ਸਭ ਮੁਕਦੀ ਚੱਲੀ ਰੈਣਿ। ਕੁਫੱਕੜੇ ਹੈ ਨਾ ਜਿਹੜੇ ਫਜ਼ੂਲ ਦੇ ਝੰਜਟ, ਝਮੇਲੇ, ਇਹੋ ਜਿਹੇ ਕੰਮ ਜਿਨ੍ਹਾਂ ਦਾ ਕੋਈ ਮਤਲਬ ਨਹੀਂ। ਕੁਛ ਤਾਂ ਆਪ ਹੀ ਆ ਕੇ ਆਪਣੇ ਝੰਜਟ ਗਲ ਪੈ ਜਾਂਦੇ ਆ, ਕਈ ਝੰਜਟਾਂ ਦੇ ਵਿੱਚ ਆਪਾਂ ਆਪ ਜਾ ਕੇ ਉਲਝ ਜਾਂਦੇ ਹਾਂ। ਮੁਸਾਫਿਰ ਇੱਕ ਰਾਤ ਲਈ ਆਇਆ ਹੁੰਦਾ, ਸਵੇਰੇ ਉਹਨੇ ਚਲੇ ਜਾਣਾ। ਇਸੇ ਤਰ੍ਹਾਂ ਆਪਣੀ ਜ਼ਿੰਦਗੀ ਹੈ ਤੇ ਆਪਣੀ ਜ਼ਿੰਦਗੀ ਝੰਜਟ ਝਮੇਲਿਆਂ ਫਜ਼ੂਲ ਦਿਆਂ ਵਿੱਚ ਹੀ ਲੰਘ ਜਾਂਦੀ ਹੈ ਤੇ ਆਪਾਂ ਸਮਝਦੇ ਨਹੀਂ ਇਸ ਗੱਲ ਨੂੰ। ਇਸੇ ਸ਼ਬਦ ਵਿੱਚ ਆਖਿਰ 'ਚ ਕਹਿੰਦੇ ਨਾ, ਕਹਿਤ ਕਬੀਰ ਪੁਕਾਰ ਪੁਕਾਰ, ਇਹ ਸੁਨੇਹਾ ਪੁਕਾਰ ਪੁਕਾਰ ਕੇ ਦੇ ਰਹੇ ਨੇ ਕਿ ਆਪਣੇ ਮੂਲ ਮਕਸਦ ਤੋਂ, ਮੂਲ ਉਦੇਸ਼ ਤੋਂ ਆਪਾਂ ਵਿਚਲਿਤ ਨਾ ਹੋਈਏ, ਕਦੇ ਨਾ ਹੋਈਏ। ਪਰ ਜਦੋਂ ਆਪਾਂ ਨਹੀਂ ਸੁਣਦੇ ਤੇ ਉਹਦਾ ਇਹੀ ਮਤਲਬ ਹੈ ਕਿ ਆਪਣੀ ਅਕਲ ਥੋੜ੍ਹੀ ਹੈ। ਪਰ ਗੁਰੂ ਦੀ ਸ਼ਰਨ ਵਿੱਚ ਰਹਿਣਾ ਚਾਹੀਦਾ ਆਪਾਂ ਨੂੰ, ਤਾਂ ਕਿ ਆਪਣੀ ਵੀ ਮੱਤ ਚੰਗੀ ਹੋਏ, ਆਪਾਂ ਨੂੰ ਵੀ ਸੁਮਤ ਪ੍ਰਾਪਤ ਹੋਏ, ਆਪਾਂ ਆਪਣੇ ਮੂਲ ਉਦੇਸ਼ ਤੋਂ, ਮੂਲ ਮਕਸਦ ਤੋਂ ਨਾ ਭਟਕੀਏ ਤੇ ਪ੍ਰਭੂ ਦੇ ਗੁਣ ਗਾਈਏ ਤੇ ਤਾਂ ਕਿ ਆਪਣੀ ਆਤਮਾ ਏਕ ਓੰਕਾਰ ਪ੍ਰਭੂ ਦੇ ਵਿੱਚ ਵਿਲੀਨ ਹੋ ਜਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।